ਨਾ ਤਾਂ ਮਿੱਤਰੋ ਰੇਟ ਲੱਖ ਹੈ ਤੇ ਨਾ ਰੇਟ ਸੱਠ ਹੈ ਤੇ ਨਾ ਰੇਟ ਪੰਜਾਹ, ਤੇ ਮੁੱਲ ਬਾਈ ਹੋਰੇ ਕਰਦੇ ਆ ਜੀ ਅਠਤਾਲੀ ਹਜ਼ਾਰ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਦੇਤਾ, ਸਾਰੀ ਵੀਡੀਓ ਦੇਖਣ ਤੋਂ ਬਾਅਦ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਘੋੜੀ ਲਿਆਇਆ ਤੁਹਾਡੇ ਵਾਸਤੇ ਭਾਅ ਸਿਰ ਦੀ, ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਮੇਰੇ ਵੀਰ ਭਰਾਵੋ। ਮੈਂ ਵੇਖਿਆ ਤੁਸੀਂ ਵੀਡੀਓ ਦੇਖਦੇ ਹੋ ਜ਼ਰੂਰ, ਪਰ ਨਾ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤੇ ਨਾ ਕਮੈਂਟ ਕਰਕੇ ਦੱਸਦੇ ਹੋ ਵੀਡੀਓ ਕਿਵੇਂ ਦੀ ਹੁੰਦੀ ਆ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਦੱਸ ਦਿਆ ਕਰੋ ਮੇਰੇ ਵੀਰ ਭਰਾਵੋ, ਬੇਝਿਜਕ ਹੋ ਕੇ ਕਮੈਂਟ ਕਰ ਦਿਆ ਕਰੋ। ਤੇ ਬਾਕੀ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਵੀ ਕਰ ਸਕਦੇ ਹੋ, ਤੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜਿਹੜੇ ਮੇਰੇ ਵੀਰ ਭਰਾ ਨਵੀਂ ਵੀਡੀਓ ਨੂੰ ਦੇਖਦੇ ਆ। ਤੇ ਕਰਦੇ ਆ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਜੈਡ ਬਲੈਕ ਘੋੜੀ ਹੈ ਮੇਰੇ ਵੀਰ ਭਰਾਵੋ, ਸਾਢੇ ਚਾਰ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਪਚਵੰਜਾ ਅਠਵੰਜਾ ਇੰਚ ਹਾਈਟ ਹੈ ਜੀ, ਅਠਵੰਜਾ ਇੰਚ ਹਾਈਟ ਹੈ। ਤੇ ਬਾਕੀ ਲਿੱਸੀ ਹੈ ਥੋੜੀ ਜਿਹੀ ਘੋੜੀ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਕੰਨ ਕਨੌਤੀ ਦੀ ਸ਼ੌਕੀਨ ਹੈ, ਸਵਾਰੀ ਦੀ ਪਾਸ ਹੈ, ਮੌਕੇ ਦੀ ਖਾਲੀ ਹੈ। ਤੇ ਮੁੱਲ ਬਾਈ ਹੋਰੇ ਅਠਤਾਲੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋਊਗਾ ਮਿੱਤਰੋ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਗੱਲਬਾਤ ਤੁਸੀਂ ਕਰ ਲਿਓ। ਅਠਤਾਲੀ ਹਜ਼ਾਰ ਮੁੱਲ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਕਰ ਲਓ ਜੀ ਸੰਪਰਕ, ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕੋਈ ਮੇਰਾ ਵੀਰ ਭਰਾ ਆਪਦਾ ਜਾਨਵਰ ਸੇਲ ਕਰਨਾ ਚਾਹੁੰਦਾ ਆਪਣੇ ਤੋਂ ਵੀਡੀਓ ਪਵਾ ਕੇ, ਤਾਂ ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ ਅੱਸੀ ਪੰਜ ਅਠਤਾਲੀ ਵੀਹ ਤਿੰਨ ਚਾਲੀ, ਇਹ ਨੰਬਰ ਤੇ ਮੈਸੇਜ ਕਰਿਓ, ਫੋਨ ਨਾ ਕਰਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।